ਹਾਂਜੀ ਬਾਈ ਜੀ, ਕੀ ਨਾਮ ਆ ਤੁਹਾਡਾ?
ਮੇਰਾ ਲਖਵਿੰਦਰ ਸਿੰਘ ਕੋਟਸੁਖੀਆ ਜੀ।
ਅ, ਜਿਵੇਂ ਕਿ ਆਪਾਂ ਪਿੰਡ ਕੋਟਸੁਖੀਆ ਦੀ ਗੱਲ ਕਰ ਲਈ ਤਾਂ ਆਮ ਆਦਮੀ ਪਾਰਟੀ ਦੇ ਵਿੱਚ ਕਿਹੜੇ-ਕਿਹੜੇ ਕੰਮ ਆ ਜਿਹੜੇ ਹੋਏ ਆ ਜਾਂ ਹੋਣ ਜਾ ਰਹੇ ਆ ਆਉਣ ਵਾਲੇ ਟਾਈਮ ਦੇ ਵਿੱਚ?
ਆਮ ਆਦਮੀ ਪਾਰਟੀ ਦੇ ਸਰਕਾਰ ਬਣੀ ਆ, ਦੋਵਾਂ ਸਾਲਾਂ ਦੇ ਵਿੱਚ ਘੱਟੋ ਘੱਟ ਇੱਕ ਕਰੋੜ ਰੁਪਇਆ ਪਿੰਡ ਕੋਟਸੁਖੀਆ 'ਚ ਇਹ ਤੋਂ ਪਹਿਲਾਂ ਲੱਗ ਚੁੱਕਾ।
ਜੀ।
ਤੇ ਕੁਝ ਗ੍ਰਾਂਟਾਂ ਪੈਂਡਿੰਗ ਵੀ ਪਈਆਂ, ਜਿਹੜੇ ਕੰਮ ਜਿਵੇਂ ਗਰਾਊਂਡ ਵਾਲਾ ਕੰਮ ਆ ਪੈਂਡਿੰਗ ਹੈ। ਹੁਣ ਸੰਧਵਾਂ ਸਾਹਿਬ ਚਾਰ ਪੰਜ ਦਿਨ ਹੋ ਗਏ ਆਏ ਸੀ, ਉਹ ਕਹਿੰਦੇ ਜਿਮ ਵਾਸਤੇ ਵੀ ਪੈਸੇ ਦੇਵਾਂਗੇ। ਜਿਮ 'ਚ ਥੋੜ੍ਹਾ ਬਹੁਤਾ ਕੰਮ ਕਰਵਾ ਵੀ ਦਿੱਤਾ ਸੀਗਾ, ਉਹਦੀ ਮੁਰੰਮਤ ਵਗੈਰਾ ਕਰਾਉਣ ਵਾਲੀ ਸੀ, ਰੰਗ ਰੋਗਨ ਕਰਾਉਣ ਵਾਲਾ ਸੀ, ਉਹ ਕਰਵਾਤਾ ਸੀਗਾ। ਬਾਕੀ ਵੱਡੇ ਕੰਮ ਆ ਜਿਵੇਂ ਪਿੰਡ ਮੰਡੀ 'ਚ ਸਭ ਤੋਂ ਪਹਿਲਾਂ ਕਿਸਾਨਾਂ ਲਈ ਸ਼ੈੱਡ ਦੀ ਡਿਮਾਂਡ ਸੀ ਕਿਸਾਨਾਂ ਦੀ, ਅਸੀਂ ਮੰਡੀ 'ਚ ਸ਼ੈੱਡ ਬਣਾਇਆ। ਤੇ ਉਸ ਤੋਂ ਬਾਅਦ ਆ ਪਿੰਡ 'ਚ ਜਿਹੜੀ ਸੁਸਾਇਟੀ ਹੈ ਉਹਦੀ ਬਿਲਡਿੰਗ ਖੰਡਰ ਹੋਈ ਪਈ ਸੀ, ਉਹ ਚਲੋ ਥੋੜ੍ਹੀ ਬਹੁਤੀ ਸੁਸਾਇਟੀ ਵਾਲਿਆਂ ਨੇ ਆਪਦੇ ਵੱਲੋਂ ਪੈਸੇ ਪਾਏ, ਥੋੜ੍ਹੀ ਬਹੁਤੀ ਐਨ ਆਰ ਆਈਆਂ ਨੇ ਮਦਦ ਕੀਤੀ, ਉਹ ਸੁਸਾਇਟੀ ਦੀ ਬਿਲਡਿੰਗ ਬਣ ਗਈ। ਸਾਨੂੰ ਸਾਹਿਬ ਨੇ ਵੀ ਗ੍ਰਾਂਟ ਦਿੱਤੀ ਸੁਸਾਇਟੀ ਵਾਸਤੇ। ਫਿਰ ਮੁਹੱਲਾ ਕਲੀਨਿਕ ਵਾਸਤੇ ਉਹ ਤੇ ਵਿਰੋਧੀ ਵੀ ਤੰਜ ਕੱਸਦੇ ਹੁੰਦੇ ਸੀਗੇ ਵੀ ਤੁਹਾਡੇ ਇਹਨਾਂ ਤੋਂ ਇਹ ਕੰਮ ਨਹੀਂ ਸਿਰੇ ਲੱਗਣਾ। ਉਹ ਬਿਲਡਿੰਗ ਪਹਿਲਾਂ ਨੀਵੀਂ ਪਾਤੀ ਸੀ ਉਹਨਾਂ ਨੇ, ਫਿਰ ਸਾਰੀ ਬਿਲਡਿੰਗ ਢਾਹ ਕੇ ਸਾਰੇ ਵਰਕਰਾਂ ਦੀ ਮਿਹਨਤ ਨਾਲ ਅਸੀਂ ਉਹਨਾਂ ਦਾ ਇਸ ਤੇ ਵਿਰੋਧ ਵੀ ਕੀਤਾ ਸਰਕਾਰ ਦਾ ਵੀ ਸਾਨੂੰ ਇਹੋ ਜਿਹੀ ਇਹੋ ਜਿਹਾ ਕੰਮ ਨਹੀਂ ਚਾਹੀਦਾ। ਫਿਰ ਉਹਨਾਂ ਨੇ ਸੰਧਵਾਂ ਸਾਹਿਬ ਦੀ ਪੂਰੀ ਟੀਮ ਨੇ ਸਾਡਾ ਪੂਰਾ ਸਾਥ ਦਿੱਤਾ ਤੇ ਅਸੀਂ ਨਵੀਂ ਬਿਲਡਿੰਗ ਦੁਬਾਰਾ ਖੜ੍ਹੀ ਕੀਤੀ। ਪੱਚੀ ਦਾ ਪੱਚੀ ਲੱਖ ਰੁਪਈਆ ਉਹ 'ਤੇ ਲਵਾਇਆ ਸੀ। ਤੇ ਉਸ ਤੋਂ ਪਹਿਲਾਂ ਗਲੀਆਂ ਨਾਲੀਆਂ ਵਾਲੇ ਕੰਮ ਤਾਂ ਚੱਲਦੇ ਰਹਿੰਦੇ, ਉਹਨਾਂ ਕੰਮਾਂ ਨੂੰ ਮੇਰਾ ਕੰਮ ਕਹਿੰਦੇ ਨਹੀਂ, ਕਿਉਂਕਿ ਲੋਕਾਂ ਦੀਆਂ ਡਿਮਾਂਡਾਂ ਵੀ ਉਹ ਜਿਹੀਆਂ ਹੀ ਆ, ਗਲੀਆਂ ਨਾਲੀਆਂ ਵਾਲੀਆਂ ਹੀ ਆ ਵੀ ਸਾਡੀ ਗਲੀ ਬਣ ਜੇ, ਸਾਡਾ ਨਾਲਾ ਬਣ ਜੇ। ਚਲੋ ਗਲੀਆਂ ਨਾਲੀਆਂ ਦੀਆਂ ਗ੍ਰਾਂਟਾਂ ਤਾਂ ਆਉਂਦੀਆਂ ਰਹਿੰਦੀਆਂ, ਵਿੱਤ ਕਮਿਸ਼ਨ ਦੀਆਂ ਗ੍ਰਾਂਟਾਂ ਜਿਹੜੀਆਂ ਆਈਆਂ ਸੀ ਉਹ 'ਚ ਤਿੰਨ ਚਾਰ ਗਲੀਆਂ ਵੀ ਬਣੀਆਂ, ਜਿਹੜੀਆਂ ਵ- ਪਿੰਡ ਦੀਆਂ ਵੱਡੀਆਂ ਗਲੀਆਂ ਸੀ ਉਹ ਬਣਨ ਵਾਲੀਆਂ ਸੀ, ਉਹ ਵੀ ਕੰਪਲੀਟ ਕਰਾਈਆਂ ਜੀ। ਮੇਨ ਚੱਕਰ ਤਾਂ ਇਹ ਹੈ ਵੀ ਪੰਜਾਬ ਸਰਕਾਰ ਦਾ ਵਾਅਦਾ ਸੀਗਾ ਵੀ ਦਵਾਈ ਤੇ ਪੜ੍ਹਾਈ ਤੇ ਕੰਮ ਕਰਨਾ। ਪਿੰਡ 'ਚ ਆਪਣੇ ਦੋ ਸਕੂਲ ਆ, ਦੋਨਾਂ ਸਕੂਲਾਂ ਵਾਸਤੇ ਅਸੀਂ ਸਕੂਲ ਪ੍ਰਸ਼ਾਸਨ ਨੂੰ ਵੀ ਮਿਲੇ, ਉਹਦੀ ਸੀਐਮਸੀ ਕਮੇਟੀ ਦਾ ਮੈਂਬਰ ਵੀ ਹੈਗਾ ਮੈਂ। ਉਹਨਾਂ ਨੇ ਜੋ ਜੋ ਸਾਨੂੰ ਕੰਮ ਕਹੇ ਸੀਗੇ ਉਹ ਵੀ ਕਰਵਾਏ ਅਸੀਂ। ਜਿੱਥੇ ਉੱਥੇ ਬੱਚਿਆਂ ਵਾਸਤੇ ਸ਼ੈੱਡ ਬਣਨ ਵਾਲਾ ਸੀਗਾ ਉਹ ਵੀ ਬਣਵਾਇਆ। ਦੋਨਾਂ ਸਕੂਲਾਂ 'ਚ ਹੀ ਸ਼ੈੱਡ ਬਣਨ ਵਾਲੇ ਸੀ, ਦੋਨਾਂ ਸਕੂਲਾਂ 'ਚ ਬਣਵਾਏ ਆ। ਤੇ ਚਾਰ ਦੀਵਾਰੀ ਵਾਸਤੇ ਵੀ ਗ੍ਰਾਂਟ ਆਈ ਸੀ। ਘੱਟੋ ਘੱਟ ਦੋਨਾਂ ਸਕੂਲਾਂ 'ਚ ਦਸ ਕੁ ਲੱਖ ਰੁਪਏ ਦਾ ਕੰਮ ਹੋਇਆ ਜੀ। ਜਿਵੇਂ ਵਾਲਮੀਕੀ ਭਾ ਵਾਲਮੀਕੀ ਧਰਮਸ਼ਾਲਾ ਵਾਸਤੇ ਵੀ ਗ੍ਰਾਂਟ ਆਈ ਹੈ, ਉਹ 'ਚ ਲੋਕਾਂ ਦੀ ਡਿਮਾਂਡ ਸੀ ਵੀ ਸਾਨੂੰ ਇੱਕ ਤਾਂ ਸਾਡੇ ਵਾਲਮੀਕੀ ਧਰਮਸ਼ਾਲਾ ਸ਼ੈੱਡ ਬਣਾ ਕੇ ਦਿੱਤਾ ਜਾਵੇ। ਤੇ ਸਾਡੀ ਮੈਨੂੰ ਐ ਸੀ ਵੀ ਇਹ ਤੇ ਲੋਕਾਂ ਦੀ ਜੋ ਡਿਮਾਂਡ ਹੈਗੀ ਹੈ ਵੀ ਇੱਥੇ ਨਿੱਕਾ ਨਿੱਕਾ ਮੋਟਾ ਸਮਾਗਮ ਕਰ ਸਕਦਾ, ਕਿਉਂਕਿ ਵੱਡਾ ਬੰਦਾ ਛੋਟੇ ਬੰਦੇ ਵਿਚਾਰੇ ਉਹ ਨਹੀਂ ਕਰ ਸਕਦੇ ਗੇ, ਆਪਦਾ ਖਰਚਾ ਪਾਣੀ ਨਹੀਂ ਕਰਦੇ, ਪੈਲਸਾਂ ਪੂਲਸਾਂ ਦਾ ਖਰਚਾ ਨਹੀਂ ਚੱਲ ਸਕਦੇ। ਸਾਡੀ ਕੋਸ਼ਿਸ਼ ਰਹੂਗੀ ਵੀ ਉਹਨੂੰ ਥੋੜ੍ਹਾ ਜਿਹਾ ਪੈਲਸ ਰੂਪ ਬਣਾਇਆ ਜਾਵੇ। ਇਸ ਖਾਤਰ ਤਿੰਨ ਚਾਰ ਲੱਖ ਰੁਪਇਆ ਗ੍ਰਾਂਟ ਮੰਗੀ ਹੈ ਜੀ ਸੰਧਵਾਂ ਸਾਹਿਬ ਤੋਂ, ਉਹ ਵੀ ਮਨਜ਼ੂਰ ਹੋ ਗਈ ਹੈ। ਉਹ ਵੋਟਾਂ ਤੋਂ ਬਾਅਦ ਸਾਨੂੰ ਮਿਲ ਜਾਣੀ ਗ੍ਰਾਂਟ ਜੀ ਧਰਮਸ਼ਾਲਾ ਦਾ। ਉਹਨਾਂ ਨੂੰ ਸ਼ੈੱਡ ਬਣਾ ਕੇ ਦੇਵਾਂਗੇ ਤੇ ਕੋਈ ਭਾਂਡੇ ਵਗੈਰਾ ਵੀ ਲੈ ਕੇ ਦੇਵਾਂਗੇ।
ਮੌਜੂਦਾ ਸਰਕਾਰ, ਪੰਜਾਬ ਦੀ ਸਿਆਸਤ ਅਤੇ ਐਮਪੀ ਇਲੈਕਸ਼ਨ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਐਮਪੀ ਇਲੈਕਸ਼ਨ ਦੇ ਵਿੱਚ ਜਿਹੜੀ ਫਰੀਦਕੋਟ ਦੀ ਸੀਟ ਹੈ ਜੀ, ਉਹ ਲਗਭਗ ਤੈਅ ਹੈ ਵੀ ਕਰਮਜੀਤ ਅਨਮੋਲ ਦੀ ਝੋਲੀ ਪਊਗੀ, ਕਿਉਂਕਿ ਉਹਨਾਂ ਦੀ ਵਰਕਿੰਗ ਵੀ ਵਧੀਆ ਹੈ, ਬਾਕੀ ਵਧੀਆ ਲੀਡਰ ਦਿੱਤਾ ਉਹਨਾਂ ਨੇ, ਠੀਕ ਹੈ। ਭਗਵੰਤ ਮਾਨ ਦਾ ਖਾਸ ਬੰਦਾ ਉਹ, ਜੇ ਕਰਮਜੀਤ ਅਨਮੋਲ ਐਮਪੀ ਬਣਦਾ ਤੇ ਮੈਨੂੰ ਆ ਮੈਂ ਆਪਦੇ ਵਾਅਦੇ ਨਾਲ ਕਹਿਣਾ ਵੀ ਘੱਟੋ ਘੱਟ ਪੰਦਰਾਂ ਵੀਹ ਲੱਖ ਰੁਪਈਆ ਅਸੀਂ ਉਹ ਤੋਂ ਵੀ ਗ੍ਰਾਂਟ ਲੈ ਕੇ ਆਵਾਂਗੇ, ਆਪਣੇ ਪਿੰਡ 'ਚ ਲਵਾਵਾਂਗੇ। ਬਾਕੀ ਪੰਜਾਬ 'ਚ ਐਂ ਵੀ ਮੋਦੀ ਮੋਦੀ ਵੀ ਜੁਮਲਾ ਛੱਡਦਾ ਵੀ ਚਾਰ ਸੌ ਪਾਰ ਹੈ, ਚਾਰ ਸੌ ਪਾਰ ਵਾਲੀ ਗੱਲ ਨਹੀਂ ਹੈਗੀ। ਇੱਧਰ ਜੇ ਭਗਵੰਤ ਮਾਨ ਵੀ ਇਹ ਗੱਲ ਕਹਿੰਦਾ ਵੀ ਤੇਰਾਂ ਜ਼ੀਰੋ ਹੈ, ਪਰ ਜਿਹੜੀ ਰਿਐਲਿਟੀ ਹੈ, ਰਿਐਲਿਟੀ ਇਹ ਹੈ ਵੀ ਤੇਰਾਂ ਜ਼ੀਰੋ ਵਾਲਾ ਕੰਮ ਤਾਂ ਨਹੀਂ ਹੋਣਾਗਾ। ਆਮ ਆਦਮੀ ਪਾਰਟੀ ਦੀਆਂ ਸੀਟਾਂ ਜ਼ਰੂਰ ਵਧਣਗੀਆਂ, ਸੱਤ ਅੱਠ ਸੀਟਾਂ ਲੈ ਜਾਣਗੇ ਇਹ, ਮੇਰਾ ਅਨੁਮਾਨ ਹੈਗਾ। ਇੱਕ ਦੋ ਵਿੱਚੋਂ ਕਾਂਗਰਸ ਵੀ ਲੈ ਜੂਗੀ, ਇੱਕ ਦੋ- ਇੱਕ ਅੱਧੀ ਸੀਟ ਅਕਾਲੀ ਦਲ ਵੀ ਲੈ ਸਕਦਾ, ਇੱਕ ਦੋ ਸੀਟਾਂ ਭਾਜਪਾ ਵੀ ਲੈ ਸਕਦੀ ਹੈ।
ਅਹ ਜਿਹੜੇ ਵਿਰੋਧੀ ਆ ਕਾਫੀ, ਉਹਨਾਂ ਵੱਲੋਂ ਤੁਹਾਡੇ ਤੇ ਟਿੱਪਣੀਆਂ ਕੀਤੀਆਂ ਜਾਂਦੀਆਂ, ਕੀ ਕਹਿਣਾ ਤੁਹਾਡਾ ਇਸ ਬਾਰੇ?
ਕਿਉਂਕਿ ਵਿਰੋਧੀ ਤਾਂ ਮੈਨੂੰ ਪਹਿਲਾਂ ਕਹਿੰਦੇ ਸੀ ਇਹ ਮੁੰਡਾ ਫੇਸਬੁੱਕ ਤੇ ਪੋਸਟਾਂ ਪਾਉਣਾ ਰਹਿੰਦਾ, ਇਹ ਤਾਂ ਮੈਨੂੰ ਤਾਂ ਕਈ ਕਹਿੰਦੇ ਸੀਗੇ ਇਹ ਪੋਸਟਮੈਨ ਹੀ ਹੈ, ਆ ਪੋਸਟ ਇਹਦਾ ਕੰਮ ਹੀ ਪੋਸਟਾਂ ਪਾਉਣਾ। ਦੇਖੋ ਆਪਾਂ ਸਵਾਲ ਕੀਤੇ ਆ, ਹੁਣ ਲੋਕ ਸਾਨੂੰ ਵੀ ਸਵਾਲ ਕਰਦੇ ਆ, ਆਪਾਂ ਉਹਨਾਂ ਨੂੰ ਵਧੀਆ ਡੀਲ ਕਰਦੇ ਆ, ਠੀਕ ਹੈ। ਕਈ ਵਿਰੋਧੀਆਂ ਦਾ ਕੰਮ ਹੀ ਇਹ ਹੁੰਦਾ ਵੀ ਉਹਨਾਂ ਦੇ ਤੰਜ ਕੱਸਣੇ ਹੁੰਦੇ ਆ। ਜਿਵੇਂ ਪਿੰਡ 'ਚ ਮੁਹੱਲਾ ਕਲੀਨਿਕ ਚਲੋ ਬਣਦਾ ਸੀਗਾ, ਉਦੋਂ ਪਿੰਡ 'ਚ ਅਕਾਲੀ ਦਲ ਦੇ ਬੰਦੇ ਕਹਿੰਦੇ ਸੀ ਬਸ ਇਹ ਕੰਮ ਰੁਕ ਗਿਆ, ਇਹ ਚੱਲਣਾ ਨਹੀਂਗਾ। ਪਰ ਹੁਣ ਲੋਕਾਂ ਦੇ ਸਾਹਮਣੇ ਜੋ ਵੀ ਕੰਮ ਹੋਇਆ ਲੋਕਾਂ ਦੇ ਸਾਹਮਣੇ ਆ, ਕੋਈ ਝੂਠ ਥਪਾਉਣ ਵਾਲੀ ਗੱਲ ਨਹੀਂ, ਕੋਈ ਗੱਪ ਗੱਪ ਵਾਲੀ ਕੋਈ ਗੱਲ ਨਹੀਂ ਹੈਗੀ। ਜਿਹੜੇ ਕੰਮ ਲੋਕ ਹੋਏ ਆ ਉਹ ਲੋਕਾਂ ਨੂੰ ਦੱਸਦੇ ਵੀ ਹੈ, ਮੰਡੀ 'ਚ ਐਡਾ ਸ਼ੈੱਡ ਬਣਿਆ ਉਹ ਦੀਂਦਾ ਵੀ ਹੈ। ਬਾਕੀ ਵਿਰੋਧੀਆਂ ਨੇ ਤਾਂ ਤੰਜ ਕੱਸਣੇ ਹੀ ਹੁੰਦੇ ਆ। ਉਹ ਤਾਂ ਮੈਨੂੰ ਕਹਿੰਦੇ ਸੀ ਇਹ ਇਹਨੂੰ ਸਿਆਸਤ ਨਹੀਂ ਕਰਨੀ ਆਉਂਦੀ। ਚਲੋ ਸਾਡੇ ਬਜ਼ੁਰਗ ਵੀ ਸਿਆਸਤ ਪੁਰਾਣੇ ਰਹੇ, ਇਹ 'ਚ ਮੈਨੂੰ ਤਾਂ ਇਹ ਚੀਜ਼ਾਂ ਵਿਰਸੇ 'ਚ ਹੀ ਮਿਲ ਗਈਆਂ। ਕੀ ਹੋਇਆ ਜਾਣ ਚੜ੍ਹੇ ਨਹੀਂ ਜਾਣ ਚੜ੍ਹਦੇ ਤਾਂ ਵੇਖੇ ਆ ਨਾ, ਪਰ ਉਹਨਾਂ ਦਾ ਵਿਰੋਧੀਆਂ ਦਾ ਤਾਂ ਕੰਮ ਹੀ ਇਹ ਹੁੰਦਾ, ਉਹਨਾਂ ਦਾ ਕਹਿਣਾ ਹੀ ਕਹਿਣਾ ਹੁੰਦਾ। ਹੁਣ ਤਾਂ ਉਹ ਉਹ ਸਾਨੂੰ ਵੇਖ ਕੇ ਜਰਦੇ ਨਹੀਂ ਹੁਣ ਵੀ ਇਹਨਾਂ ਨੇ ਕੰਮ ਕਰਾਤੇ ਆ। ਜਿਹੜੇ ਕੰਮ ਉਹਨਾਂ ਨੇ ਨਹੀਂ ਕਰਾਏ, ਜਿਹੜੀਆਂ ਮੈਂ ਪੋਸਟਾਂ ਪਾਉਂਦਾ ਹੁੰਦਾ ਸੀ, ਉਹ ਕੰਮ ਸਭ ਤੋਂ ਪਹਿਲ ਦੇ ਆਧਾਰ ਤੇ ਕਰਾਏ ਆ ਪਿੰਡ 'ਚ, ਠੀਕ ਹੈ। ਬਾਕੀ ਕੰਮਾਂ ਦੀ ਪੈਰਵਾਈ ਤਾਂ ਕਰਨੀ ਪੈਂਦੀ ਹੁੰਦੀ ਹੈ, ਘਰ ਬਹਿ ਕੇ ਆਪਾਂ ਨੂੰ ਕੋਈ ਕੋਈ ਕੰਮ ਨਹੀਂ ਹੁੰਦਾ ਹੁੰਦਾ। ਜੇ ਆਪਾਂ ਕੰਮ ਦੀ ਪੈਰਵਾਈ ਨਾ ਕਰਾਂਗੇ ਫਿਰ ਕੰਮ ਨਹੀਂ ਹੋਣਗੇ। ਮਾੜਾ ਮੋਟਾ ਤਾਂ ਦਫ਼ਤਰਾਂ ਦੇ ਗੇੜੇ ਕੱਢਣੇ ਪੈਂਦੇ ਹੁੰਦੇ ਆ, ਲੀਡਰਾਂ ਨੂੰ ਵਾਰ-ਵਾਰ ਕਹਿਣਾ ਹੀ ਪੈਂਦਾ ਹੁੰਦਾ। ਬਸ ਸਾਰੇ ਲੀਡਰ ਹੀ ਕੰਨਾਂ ਦੇ ਕੱਚੇ ਹੁੰਦੇ ਆ, ਭਾਵੇਂ ਸਾਰੇ ਕਿਸੇ ਵੀ ਪਾਰਟੀ ਦੇ ਆ, ਉਹ ਉਹ ਵਾਰੀ-ਵਾਰੀ ਕਹਿ ਕੇ ਕੰਮ ਕਰਾਉਣੇ ਪੈਂਦੇ ਹੁੰਦੇ ਆ।